ਦੁਨੀ ਚੰਦ ਪੱਟੀ ਤੇ ਉਸ ਦੀਆਂ ਸੱਤ ਦੀਆਂ ਉਸ ਸਮੇਂ ਪੱਟੀ ਵੱਡਾ ਸ਼ਹਿਰ ਸੀ ਪੱਟੀ ਦੇ ਵਿੱਚ ਇੱਕ ਦੁਨੀ ਚੰਦ ਨਾਮ ਦਾ ਵੱਡਾ ਸ਼ਾਹੂਕਾਰ ਸੀ ਉਸ ਦੀਆਂ ਸੱਤ ਦੀਆਂ ਸੀ ਪੁੱਤਰ ਕੋਈ ਨਹੀਂ ਸੀ ਦੌਲਤ ਬਹੁਤ ਸੀ ਤੇ ਉਸ ਨੂੰ ਦੌਲਤ ਨੇ ਗਿਆਨਹੀਨ ਕੀਤਾ ਹੋਇਆ ਸੀ ਉਹ ਹਰਨਾਕਸ਼ ਦੇ ਵਾਂਗ ਵਾਹਿਗੁਰੂ ਦੀ ਸ਼ਕਤੀ ਨੂੰ ਭੁੱਲੀ ਗਿਆ ਸੀ ਜਿੰਨੀ ਮਾਇਆ ਵਧਦੀ ਗਈ ਉਹਨਾ ਉਹ ਹੰਕਾਰੀ ਹੁੰਦਾ ਗਿਆ ਇੱਕ ਦਿਨ ਉਸ ਨੂੰ ਹੰਕਾਰ ਦੀ ਗੱਲ ਸੁਝੀ ਆਪਣੀਆਂ ਸੱਤੀਆਂ ਨੂੰ ਇਕੱਠੀਆਂ ਕਰਕੇ ਪੁੱਛਣ ਲੱਗਾ ਹੇ ਪੁੱਤਰੀਓ ਇਹ ਦੱਸੋ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੀ ਇਹ ਸ਼ਾਹੀ ਸੁੱਖ ਤੁਸਾਂ ਨੂੰ ਕਿਵੇਂ ਹਾਸਲ ਹੋਇਆ ਛੇ ਕੁੜੀਆਂ ਇੱਕ ਜ਼ੁਬਾਨ ਬੋਲੀਆਂ ਪਿਤਾ ਜੀ ਇਹ ਕਿਹੜੀ ਪੁੱਛਣ ਵਾਲੀ ਗੱਲ ਹੈ ਆਪਦੀ ਕਿਰਪਾ ਤੇ ਮਿਹਨਤ ਹੀ ਤਾਂ ਫਲ ਹੈ ਜੋ ਅਸੀਂ ਚੰਗੀ ਰੋਟੀ ਖਾ ਰਹੇ ਹਾਂ ਸੋਨੇ ਕੱਪੜੇ ਹੰਡਾ ਰਹੇ ਹਾਂ ਰਾਤ ਦਿਨ ਸੁੱਖ ਵਿਅਪਤਿਤ ਕਰ ਰਹੇ ਹਾਂ ਜੇ ਆਪ ਧਨ ਨਾ ਕਮਾਓ ਤਾਂ ਸਾਨੂੰ ਸੁੱਖ ਕਿੱਥੋਂ ਨਸੀਬ ਹੋਏਗਾ ਜਿਵੇਂ ਕੰਗਾਲਾਂ ਦੀਆਂ ਲੜਕੀਆਂ ਭੁੱਖੀਆਂ ਰਹਿੰਦੀਆਂ ਨੇ ਤਿਵੇਂ-ਤਿਵੇਂ ਅਸੀਂ ਵੀ ਤਰਲੇ ਲਈਏ ਸਭ ਆਪੀ ਦਾ ਖਾ ਰਹੀਆਂ ਹਾਂ ਤੁਸੀਂ ਰੱਬੋਂ ਭਗਵਾਨੋਂ ਇੰਓ ਲੜਕੀਆਂ ਨੇ ਆਪਣੇ ਬਾਪ ਨੂੰ ਉੱਤਰ ਵੀ ਦਿੱਤਾ ਤੇ ਉਸਦੀ ਵਡਿਆਈ ਵੀ ਕੀਤੀ ਆਪਣੀ ਉਸਤਤ ਸੁਣ ਕੇ ਦੁਨੀ ਚੰਦ ਬਹੁਤ ਖੁਸ਼ ਹੋ ਗਿਆ ਉਸਦੀ ਖੁਸ਼ੀ ਅੱਧ ਵਿਚਾਲੇ ਹੀ ਰਹਿ ਗਈ ਜਦੋਂ ਉਸਨੇ ਵੇਖਿਆ ਕਿ ਉਸਦੀ ਛੋਟੀ ਲੜਕੀ ਰਜਨੀ ਨੇ ਇੱਕ ਸ਼ਬਦ ਮੂੰਹੋਂ ਨਹੀਂ ਕਿਹਾ ਉਸ ਨੂੰ ਸੰਬੋਧਨ ਕਰਕੇ ਦੁਨੀ ਚੰਦ ਨੇ ਕਿਹਾ ਬੇਟੀ ਤੂੰ ਕੁਝ ਨਹੀਂ ਦੱਸਿਆ ਤੂੰ ਕਿਉਂ ਚੁੱਪ ਹੈ ਤੂੰ ਕੀ ਸੋਚ ਰਹੀ ਹੈ ਤਾਂ ਰਜਨੀ ਪਿਤਾ ਜੀ ਮੈਂ ਕੀ ਦੱਸਾਂ ਦੁਨੀ ਚੰਦ ਜੋ ਮੈਂ ਪੁੱਛਦਾ ਕਿਸ ਦਾ ਖਾਂਦੀਆਂ ਜੇ ਇਹੋ ਦੱਸ ਰਜਨੀ ਕਹਿੰਦੀ ਕਿ ਮੈਂ ਇਹ ਸੋਚ ਚਾਂ ਕਿ ਮੈਂ ਕੀ ਉੱਤਰ ਦੇਵਾਂ ਦੁਨੀ ਚੰਦ ਥੋੜਾ ਜਿਹਾ ਗਰਮ ਹੋ ਕੇ ਕਿਉਂ ਇਹ ਵੀ ਕੋਈ ਗੀਤਾ ਦੇ ਸ਼ਲੋਕ ਦਾ ਅਰਥ ਦੱਸਣਾ ਹੈ ਸਿੱਧੀ ਤਾਂ ਗੱਲ ਹੈ ਮੇਰਾ ਦਿੱਤਾ ਖਾਂਦੀ ਹੈ ਹੋਰ ਕਿਸਦੇ ਦਾ ਕਿੱਥੋਂ ਖਾਂਦੀਆਂ ਤੂੰ ਰਜਨੀ ਇਹ ਠੀਕ ਹੈ ਪਿਤਾ ਜੀ ਦੇਖਣ ਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਆਪ ਦਾ ਦਿੱਤਾ ਖਾ ਰਹੇ ਹਾਂ ਪਰ ਆਪ ਦਾ ਦਿੱਤਾ ਨਹੀਂ ਖਾਂਦੀਆਂ ਵਿਧਾਤਾ ਨੇ ਜੋ ਨਸੀਬ ਚ ਲਿਖ ਦਿੱਤਾ ਹੈ ਉਹ ਤੁਸਾਂ ਦੇ ਰਾਹੀ ਮਿਲਦਾ ਹੈ ਸਾਡੇ ਭਾਗਾਂ ਦਾ ਹਿੱਸਾ ਤੁਸਾਂ ਦੇ ਕੋਲੇ ਆਉਂਦਾ ਹੈ ਰਿਜਕ ਦੇਣ ਵਾਲਾ ਭਗਵਾਨ ਹੈ ਜਦੋਂ ਉਹ ਚਾਹੇ ਖੋਹ ਲੈਂਦਾ ਹੈ ਜਦੋਂ ਉਹ ਚਾਹੇ ਦੇ ਦਿੰਦਾ ਹੈ ਤੁਸੀਂ ਅਸਾਂ ਦੇ ਪਿਤਾ ਜੇ ਤੁਹਾਡੇ ਵਸੀਲੇ ਰਾਹੀ ਪ੍ਰਮਾਤਮਾ ਸਾਨੂੰ ਰੋਟੀ ਭੇਜਦਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਤੁਹਾਡਾ ਦਿੱਤਾ ਖਾ ਰਹੇ ਹਾਂ ਰਜਨੀ ਦੇ ਜਵਾਨੋਂ ਇਹ ਸੁਣ ਕੇ ਦੁਨੀ ਚੰਦ ਗਰਮ ਹੋ ਗਿਆ ਤੇ ਉਸ ਨੂੰ ਬਹੁਤ ਗੁੱਸਾ ਲੱਗਿਆ ਹਰਨਾਕਸ਼ ਤੇ 라ਵਣ ਦੀ ਤਰ੍ਹਾਂ ਉਹ ਤਾਂ ਮੈਂ ਰੱਬ ਮੈਂ ਰੱਬ ਕੂਕ ਰਿਆ ਸੀ ਉਸਨੇ ਮਸੂਮ ਬਾਲ ਕੀ ਇਹਦੇ ਮੂੰਹ ਤੇ ਤਿੰਨ ਚਪੇੜਾਂ ਮਾਰੀਆਂ ਤੇ ਮੈਂ ਵੇਖਾਂਗਾ ਕਿਹੜਾ ਭਗਵਾਨ ਆ ਜੋ ਤੈਨੂੰ ਰੋਜੀ ਦਿੰਦਾ ਹੈ ਸਵੇਰੇ ਹੀ ਵੇਖਦਾ ਹਾਂ ਰਜਨੀ ਨੂੰ ਕੋੜੀ ਨਾਲ ਵਿਆਹਣਾ ਹੰਕਾਰੀ ਪੁਰਸ਼ ਬਹੁਤ ਚੰਨਾਲ ਹੁੰਦਾ ਹੈ ਜਵਾਨ ਤੇ ਇਕ ਚਕੌਲਤੀ ਨੂੰ ਤੰਗ ਕਰਨ ਤੇ ਬਾਪ ਤੁਲ ਪਿਆ ਉਸ ਸੋਨੀ ਕਲੀ ਜੋ ਅਜੇ ਪੂਰੀ ਤਰ੍ਹਾਂ ਖਿੜੀ ਵੀ ਨਹੀਂ ਸੀ ਦੁਨੀ ਚੰਦ ਦੀ ਇਸਤਰੀ ਨੇ ਉਸ ਦੀਆਂ ਛੇਆਂ ਕੁੜੀਆਂ ਰਿਸ਼ਤੇਦਾਰਾਂ ਗਵਾਂਡੀਆਂ ਤੇ ਮਿੱਤਰਾਂ ਨੇ ਦੁਨੀ ਚੰਦ ਨੂੰ ਸਮਝਾਇਆ ਕਿ ਇੰਨੀ ਗੱਲ ਬਦਲੇ ਧੀ ਨੂੰ ਤੰਗ ਨਾ ਕਰੀ ਆਪੇ ਸਮਝ ਜਾਵੇਗੀ ਹਜੇ ਉਹ ਬਲ ਨਹੀਂ ਤਾਂ ਹੈ ਪਰ ਦੁਨੀ ਚੰਦ ਇੱਕੋ ਹੀ ਗੱਲ ਆਖੀ ਜਾ ਰਿਹਾ ਸੀ ਇਹ ਨਹੀਂ ਹੋ ਸਕਦਾ ਮੈਂ ਹੁਣ ਇਹਨੂੰ ਦੱਸ ਕੇ ਹਟਾਂ ਕਿ ਮੇਰੇ ਤੋਂ ਬਿਨਾ ਇਸ ਕੁੜੀ ਨੂੰ ਕੌਣ ਰੋਜੀ ਦੇ ਰਿਹਾ ਆਂ ਆਖਿਰ ਇੱਕ ਦਿਨ ਰਜਨੀ ਦੇ ਹਾਨ ਦਾ ਮੁੰਡਾ ਲੱਭ ਲਿਆ ਆ ਉਹ ਗਰੀਬ ਸੀ ਉਸਦੇ ਤਨ ਤੇ ਕਈ ਹਿੱਸਿਆਂ ਨੂੰ ਕੋੜ ਹੋਇਆ ਹੋਇਆ ਸੀ ਉਸ ਕੋੜੀ ਨੂੰ ਘਰੇ ਲਿਆ ਕੇ ਉਸਨੇ ਪੰਡਤ ਨੂੰ ਸੱਦਿਆ ਤੇ ਮੱਲੋ-ਮੱਲੀ ਰਜਨੀ ਦਾ ਵਿਆਹ ਉਹਦੇ ਨਾਲ ਕਰ ਕੋੜੀ ਹੈਰਾਨ ਸੀ ਰਜਨੀ ਚੁੱਪ ਸੀ ਰਜਨੀ ਨੇ ਮਾਰ ਰੋਂਦੀ ਰਹੀ ਪਹਿਣਾ ਹਿੱਤ ਕਰਦੀਆਂ ਉਹਨਾਂ ਨੂੰ ਬਹੁਤ ਦੁੱਖ ਹੋਇਆ ਪਰ ਦੁਨੀ ਜਾਣਦੇ ਕਿਸੇ ਦੀ ਪਰਵਾਹ ਨਾ ਕੀਤੀ ਕੋੜੀ ਨੂੰ ਰਜਨੀ ਦਾ ਹੱਥ ਫੜਾ ਕੇ ਆਖਣ ਲੱਗਿਆ ਇਸ ਨੂੰ ਪੱਟੀ ਸ਼ਹਿਰ ਤੋਂ ਦੂਰ ਲੈ ਜਾ ਇਹ ਤੇਰੀ ਚੀਜ਼ ਹੈ ਰਜਨੀ ਤੇ ਕੋੜੀ ਤੁਰ ਪਈ ਹੌਲੀ ਹੌਲੀ ਪੱਟੀ ਤੋਂ ਬਾਹਰ ਆ ਗਏ ਸ਼ਾਹੂਕਾਰ ਦੀ ਬੇਟੀ ਰਜਨੀ ਨੇ ਕੀਮਤੀ ਕੱਪੜੇ ਲਾ ਸੁਟੇ ਵਾਲਾ ਨੂੰ ਅਣਵਾਹੇ ਤੇ ਖੁਸ਼ਕ ਕਰ ਲਿਆ ਮੂੰਹ ਨਾ ਤੋਤਾ ਪੈਰਾਂ ਤੋਂ ਨੰਗੀ ਹੀ ਤੁਰ ਪਈ ਉਸਨੇ ਖੁਦ ਕੰਗਾਲਾਂ ਵਾਲਾ ਹੁਲੀਆ ਬਣਾ ਲਿਆ ਤਾਂ ਕਿ ਮੰਗਣ ਗਿਆ ਉਸ ਨੂੰ ਆਪਣੇ ਕੋਲ ਸ਼ਰਮ ਨਾ ਆਵੇ ਉਸਨੇ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕੀਤੀ हे ਭਗਵਾਨ ਮੈਨੂੰ ਤੇਰੇ ਦੇ ਭਰੋਸਾ ਹੈ ਆਪ ਦਾ ਹੀ ਦਿੱਤਾ ਖਾਂਦੀ ਹਾਂ ਜੇ ਮੰਗ ਕੇ ਸੁੱਕੇ ਟੁਕੜੇ ਖਵਾਉਣ ਤੇ ਤੂੰ ਖੁਸ਼ ਹੈ ਮੈਂ ਉਸੇ ਵਿੱਚ ਰਾਜੀ ਹਾਂ ਮੇਰਾ ਇਹ ਪਤੀ ਕੋੜੀ ਨਿਰਬਲ ਹੈ ਮਾਮੂਲੀ ਤੁਰ ਫਿਰ ਸਕਦਾ ਹੈ ਇਸ ਦੇ ਸਰੀਰ ਨੂੰ arogyata ਬਖਸ਼ ਮੈਂ ਇਸ ਨੂੰ ਪਤੀ ਪਰਮੇਸ਼ਰ ਸਮਝਦੀ ਹਾਂ ساری ਉਮਰ ਇਸ ਦੀ ਸੇਵਾ ਕਰਾਂਗੀ ਕਿਉਂਕਿ ਮੇਰੇ ਸੰਜੋਗ ਦੇ ਵਿੱਚ ਹੀ ਇਹੋ ਹੈ ਖੇ ਦਾਤਾ ਮੇਰੇ ਦੁੱਖਾਂ ਨੂੰ ਤੂੰ ਹੀ ਦੂਰ ਕਰਨਾ ਹੈ ਮੇਰੇ ਧਰਮ ਨੂੰ ਤੂੰ ਹੀ ਪਾਲਣਾ ਹੈ ਜਿੱਥੇ ਰਾਤ ਪੈਂਦੀ ਉੱਥੇ ਹੀ ਪਿੰਡੋਂ ਬਾਹਰ ਆਪਣੇ ਪਿੰਗਲੇ ਪਤੀ ਨੂੰ ਬਿਠਾ ਕੇ ਆਪ ਨਗਰ ਦੇ ਵਿੱਚ ਮੰਗਣ ਚਲੀ ਜਾਂਦੀ ਖਾਣ ਜੋਗੀ ਰੋਟੀ ਮੰਗ ਕੇ ਲੈ ਆਉਂਦੀ ਪਤੀ ਨੂੰ ਖੋਂਦੀ ਤੇ ਆਪ ਖਾ ਕੇ ਉਸ ਦੇ ਕੋਲੇ ਹੀ ਲੇਟੀ ਰਹਿੰਦੀ। ਇਉਂ ਦਿਨ ਕੱਟਦੇ ਤੇ ਪੰਦ ਮੁਕਾਉਂਦੇ ਹੋਏ ਉਹ ਚੱਕ ਰਾਮਦਾਸ ਦੇ ਨੇੜੇ ਆ ਗਏ। ਇੱਕ ਨਿਰਮਲ ਜਲ ਵਾਲੀ ਛਪੜੀ ਤੇ 베ਰੀ ਦੀ ਗੂੜੀ ਛਾਂ ਵੇਖ ਕੇ 베ਰੀ ਦੇ ਹੇਠਾਂ ਰਜਨੀ ਨੇ ਪਤੀ ਨੂੰ ਬਿਠਾ ਦਿੱਤਾ ਤੇ ਆਪ ਸੁਲਤਾਨਵਿੰਡ ਨਗਰ ਦੇ ਵਿੱਚ ਮੰਗਣ ਵਾਸਤੇ ਤੁਰ ਪਈ। ਪਿੰਗਲਾ 베ਰੀ ਦੇ ਹੇਠ ਬੈਠਾ ਬੈਠਾ ਰੱਬ ਦੀ ਲੀਲਾ ਦੇਖ ਕੇ ਹੈਰਾਨ ਹੋ ਰਿਹਾ ਸੀ। ਸੋਚਦਾ ਸੀ ਕਿ ਕੁਦਰਤ ਨੇ ਕਿਹਦਾ ਮੇਲ ਕੀਤਾ। ਮੈਂ ਕੋੜਾ ਮੇਰਾ ਸੰਜੋਗ ਇੱਕ ਸਾਹੂਕਾਰ ਦੀ ਸੁੰਦਰ ਲੜਕੀ ਦੇ ਨਾਲ ਜੋੜ ਦਿੱਤਾ। ਅੱਜ ਪਿਖਾਰੀਆਂ ਦੀ ਤਰ੍ਹਾਂ ਦਰ ਦਰ ਰੋਟੀ ਮੰਗਦੀ ਫਿਰਦੀ ਐ। ਆਖਰੀ ਸਿਲਸਿਲਾ ਕਿੰਨਾ ਚਿਰ ਚੱਲਦਾ ਰਹੇਗਾ? ਕਾਲੇ ਕਾਂਵਾਂ ਦਾ ਹੰਸ ਬੰਨਾ। ਜਿਸ 베ਰੀ ਦੇ ਢੇਠਾਂ ਪਿੰਗਲਾ ਬੈਠਾ ਸੀ ਉਸ ਦੇ ਉੱਤੇ ਬਹੁਤ ਸਾਰੇ ਕਾਲੇ ਕਾਂ ਸਨ। ਕੇਲਾ ਕਰ ਰਹੇ ਸਨ ਖੁਸ਼ੀ ਦੇ ਵਿੱਚ ਰੌਲਾ ਪਾ ਰਹੇ ਸਨ। ਰੌਲਾ ਪਾਉਂਦੇ ਪਾਉਂਦੇ ਉਹ ਨਿਰਮਲ ਜਲ ਵਾਲੀ ਛਪੜੀ ਦੇ ਕਿਨਾਰੇ ਆ ਬੈਠੇ। ਕਈਆਂ ਨੇ ਜਲ ਪੀਤਾ ਤੇ ਕਈਆਂ ਨੇ ਇਸ਼ਨਾਨ ਕਰ ਲਿਆ ਜਿਉਂ ਹੀ ਕਾ ਨਹਾਉਂਦੇ ਗਏ ਤਿਉਂ ਤਿਉ ਉਹਨਾਂ ਦੇ ਕਾਲੇ ਪਰ ਚਿੱਟੇ ਹੁੰਦੇ ਗਏ ਉਹ ਹੰਸ ਬਣਦੇ ਗਏ ਇਹ ਕੋਤਕ ਪਿੰਗਲਾ ਕਿੰਨਾ ਚਿਰ ਵੇਖਦਾ ਰਿਹਾ ਉਹ ਬਹੁਤ ਹੈਰਾਨ ਸੀ ਕਿ ਕੀ ਖੇਲ ਰਚਿਆ ਜਾ ਰਿਹਾ ਹੈ ਕਾਲੇ ਕਾਂ ਕਿਵੇਂ ਚਿੱਟੇ ਹੋ ਰਹੇ ਨੇ ਕੀ ਇਹ ਛਪੜੀ ਕਿਤੇ ਅੰਮ੍ਰਿਤ ਦਾ ਕੁੰਡ ਤਾਂ ਨਹੀਂ ਜੇ ਮੈਂ ਇਸ਼ਨਾਨ ਕਰਾਂ ਤਾਂ ਕੀ ਮੇਰਾ ਕੋੜ हट ਜਾਵੇਗਾ ਇਉਂ ਤਲੀਲਾਂ ਕਰਦੇ ਨੇ ਚੁੱਖਾ ਸਮਾਂ ਗੁਜ਼ਾਰ ਦਿੱਤਾ ਅਖਰ ਪ੍ਰਮਾਤਮਾ ਦੇ ਉੱਤੇ ਪ੍ਰੋਸਾ ਰੱਖ ਕੇ ਉਹ ਛਪੜੀ ਦੇ ਕੰਡੇ ਪੁੱਜਾ ਕੰਡੇ ਪੁੱਜ ਕੇ ਝਿਜਕਿਆ ਕਿ ਪਾਣੀ ਡੂੰਗਾ ਹੋਇਆ ਤਾਂ ਡੁੱਬੀ ਨਾ ਜਾਵੇ 베ਰੀ ਦੇ ਮੁੱਢ ਨੂੰ ਹੱਥ ਪਾ ਕੇ ਹੌਲੀ-ਹੌਲੀ ਹੇਠਾਂ ਉਤਰਿਆ ਜਿਉਂ ਹੀ ਪਾਣੀ ਦੇ ਵਿੱਚ ਉਤਰਿਆ ਤੇ ਪਾਣੀ ਉਸ ਦੇ ਕੋਹੜ ਦੇ ਜ਼ਖਮਾਂ ਨੂੰ ਲੱਗਿਆ ਤਿਉਂ ਹੀ ਸਾਰੇ ਜ਼ਖਮ ਮਿਟ ਗਏ ਤੇ ਉਸ ਦਾ ਸਰੀਰ ਕੁੰਦਨ ਵਰਗਾ ਹੋ ਗਿਆ ਸੋਹਣੇ ਸਰੀਰ ਨੂੰ ਪਾ ਕੇ ਉਹ ਬਹੁਤ ਖੁਸ਼ ਹੋਇਆ ਉਸ ਦਾ ਕੋੜ ਜਾਂਦਾ ਰਿਹਾ ਉਹ ਛਪੜੀ ਦੇ ਕਿਨਾਰੇ ਬੈਠ ਕੇ ਆਪਣੀ istri ਨੂੰ ਉਡੀਕਣ ਲੱਗਾ ਤਕੜੀ ਦੁਪਹਿਰ ਚੜੀ ਰਜਨੀ ਆਈ ਉਹ ਖਾਣ ਜੋਗੀਆਂ ਰੋਟੀਆਂ ਮੰਗ ਕੇ ਲਿਆਈ ਸੀ ਰਜਨੀ ਦਾ ਕੋੜੀ ਨੂੰ ਪਾਲਣਾ ਰਜਨੀ ਆਈ ਤੇ ਆਪਣੇ ਪਿੰਗਲੇ ਪਤੀ ਨੂੰ ਨਾ ਵੇਖ ਕੇ ਹੈਰਾਨ ਹੋਈ ਉਸ ਦੇ ਤਾਂ arogh ਸੁੰਦਰ ਗੱਭਰੂ ਬੈਠਾ ਵੇਖ ਕੇ ਉਹ ਡਰ ਗਈ ਆਪਣੀ ਜਵਾਨੀ ਸੁੰਦਰਤਾ ਗਰੀਬੀ ਦਾ ਖਿਆਲ ਕਰਕੇ ਉਸ ਦੇ ਚਿੱਤ ਚ ਆਇਆ ਕਿ ਹੋ ਸਕਦਾ ਹੈ ਕਿ ਇਸ ਜਵਾਨ ਨੇ ਉਸ ਦੇ ਪਤੀ ਨੂੰ ਕਿਤੇ ਜਾਨੋਂ ਹੀ ਨਾ ਮਾਰ ਦਿੱਤਾ ਹੋਵੇ ਕਿਉ ਰਜਨੀ ਦੀ ਨਰਾਦਰੀ ਕਰ ਸਕੇ ਉਹ ਨੇੜੇ ਹੋ ਕੇ ਕਰੋਧ ਨਾਲ ਬੋਲੀ ਮੇਰਾ ਪਤੀ ਕਿੱਧਰ ਗਿਆ ਉਸ ਦਾ ਪਤੀ ਹੈਰਾਨ ਹੋ ਕੇ ਕੀ ਰਜਨੀ ਤੂੰ ਮੈਨੂੰ ਪੁੱਛਾਣਾ ਹੀ ਨਹੀਂ ਮੈਂ ਹੀ ਤੇਰਾ ਪਤੀ ਹਾਂ ਰਜਨੀ ਕਾਲੀ ਦੇ ਨਾਲ ਨਹੀਂ ਉਹ ਸਰੀਰ ਦਾ ਰੋਗੀ ਉਸ ਦੇ ਕੋਲੋਂ ਤਾਂ ਮੁਸ਼ਕਲ ਦੇ ਨਾਲ ਤੁਰਿਆ ਜਾਂਦਾ ਸੀ ਤੂੰ ਕੋਈ ਹੋਰ ਹੈ ਤੂੰ ਉਸ ਨੂੰ ਮਾਰ ਦਿੱਤਾ ਉਸ ਦਾ ਪਤੀ ਦੇਵੀ ਕੋਈ ਸ਼ੱਕ ਨਾ ਕਰ ਤੇਰੀ ਸੇਵਾ ਤੇਰੇ ਪਰੋਸੇ ਵੱਲ ਵੇਖ ਕੇ ਮੇਰੇ ਸਰੀਰ ਨੂੰ ਭਗਵਾਨ ਨੇ arogh ਕਰ ਦਿੱਤਾ ਹੈ ਕੋਈ ਵਹਿਮ ਨਾ ਕਰ ਮੈਂ ਹੁਣ ਤੈਨੂੰ ਕਮਾ ਕੇ ਖਵਾਵਾਂਗਾ ਤੇਰਾ ਸਿਦਕ ਤੈਨੂੰ ਤਾਰ ਰਿਹਾ ਹੈ ਪੂਰੀ ਗੱਲ ਸੁਣ ਰਜਨੀ ਮੈਨੂੰ ਕੋਈ ਗੱਲ ਨਹੀਂ ਸੁਣਨੀ ਤੂੰ ਚੋਰ ਹੈ ਤੂੰ ਖੂਨੀ ਹੈ ਮੇਰੇ ਪਤੀ ਨੂੰ ਮਾਰ ਦਿੱਤਾ ਮੈਂ ਤੈਨੂੰ ਪਤੀ ਨਹੀਂ ਮੰਨਣਾ ਤੂੰ ਮੇਰਾ ਧਰਮ ਲੁੱਟਣਾ ਚਾਹੁੰਦਾ ਹੈ ਇਉ ਰਜਨੀ ਉੱਚੀ ਉੱਚੀ ਪੁਕਾਰ ਕੇ ਰੋਣ ਲੱਗ ਪਈ ਤੇ ਲਾਗੇ ਖੇਤ ਸਨ ਖੇਤਾਂ 'ਚ ਕਿਸਾਨ ਕੰਮ ਕਰ ਰਹੇ ਸਨ ਰੌਲਾ ਸੁਣ ਕੇ ਉਹਨਾਂ ਦੇ ਕੋਲੇ ਆ ਗਏ ਤਾਂ ਉਹਨਾਂ ਨੇ ਪੁੱਛਿਆ ਕਿ ਮਾਮਲਾ ਕੀ ਹੈ ਰਜਨੀ ਦੇ ਪਤੀ ਨੇ ਸਾਰੀ ਕਹਾਣੀ ਸੁਣਾ ਦਿੱਤੀ ਤੇ ਉਸ ਦਾ ਕੋੜ ਕਿਸ ਤਰ੍ਹਾਂ ਹਟਿਆ ਕਿਸਾਨ ਵੀ ਸੁਣ ਕੇ ਹੈਰਾਨ ਹੋਏ ਰਜਨੀ ਨੂੰ ਵੀ ਭਰੋਸਾ ਨਾ ਆਇਆ ਉਸਨੇ ਜਾਤਾ ਇਹ ਝੂਠ ਮਾਰ ਰਿਹਾ ਹੈ ਬੇਸਬਰੀ ਦੇ ਨਾਲ ਤਾਂ ਹੀ ਮਾਰਨ ਲੱਗ ਪਈ ਗੁਰੂ ਜੀ ਦੇ ਕੋਲੇ ਮਾਮਲਾ ਪੇਸ਼ ਹੋਣਾ ਜ਼ਿੰਮੇਦਾਰਾਂ ਨੇ ਰਜਨੀ ਨੂੰ ਤਲਾਸ਼ਾ ਦੇ ਕੇ ਕਿਹਾ ਭੈਣਾ ਇਸ ਤਰ੍ਹਾਂ ਰੋ ਨਾ ਥੋੜੀ ਵਾਟ ਤੇ ਕਰਨੀ ਵਾਲੇ ਗੁਰੂ ਜੀ ਰਹਿੰਦੇ ਨੇ ਉਹ ਸੱਚ ਦਾ ਨਿਆਂ ਹੀ ਕਰਨਗੇ ਉਹ ਕਰਾਮਾਤੀ ਤੇ ਸਭ ਕੁਝ ਜਾਣਦੇ ਨੇ ਉਹਨਾਂ ਦੇ ਕੋਲੇ ਚੱਲ ਤੇਰਾ ਨਿਵੇੜਾ ਹੋ ਜਾਵੇਗਾ ਇਸ ਦੀ ਗੱਲ ਵੀ ਸੱਚੀ ਲੱਗਦੀ ਹੈ ਤੇ ਤੇਰਾ ਬਿਆਨ ਵੀ ਸੱਚਾ ਹੈ ਅਸੀਂ ਝੰਬੇਲੇ ਚ ਫਸ ਗਏ ਪਤਾ ਨਹੀਂ ਲੱਗਦਾ ਕੀ ਆਖੀਏ ਕਿਸ ਨੂੰ ਸੱਚਾ ਮੰਨੀਏ ਇਸਨੇ ਤੇਰੇ ਪਤੀ ਨੂੰ ਮਾਰਿਆ ਵੀ ਨਹੀਂ ਕਿਉਂਕਿ ਅਸੀਂ ਕੋਈ ਰੌਲਾ ਹੀ ਨਹੀਂ ਸੁਣਿਆ ਇਹ ਸਲਾਰ ਰਜਨੀ ਨੂੰ ਕੁਝ ਜੱਜ ਗਈ ਤੇ ਉਸਨੇ ਉਸੇ ਵੇਲੇ ਹਾਂ ਕਰਤੀ ਤੇ ਸਾਰੇ ਇਕੱਠੇ ਹੋ ਕੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਕੋਲੇ ਆ ਪਹੁੰਚੇ ਅੱਗੇ ਗੁਰੂ ਜੀ ਦਾ ਦੀਵਾਨ ਲੱਗਿਆ ਹੋਇਆ ਸੀ ਗੁਰੂ ਜੀ ਦੇ ਸਨਮੁਖ ਜਾ ਕੇ ਰਜਨੀ ਨੇ ਬੇਨਤੀ ਕੀਤੀ ਬੇਨਤੀ ਕਰਦੇ ਆਂ ਉਸਦੇ ਨਾਣਾ ਵਿੱਚੋਂ ਜਲ ਕਿਰ ਰਿਹਾ ਸੀ हे ਦਾਤਾ ਮੈਂ ਦੁਖੀ ਅਬਲਾ ਹਾਂ ਮੇਰੇ ਨਾਲ ਤੱਕਾ ਹੋ ਰਿਹਾ ਮੈਂ ਦੁਪਹਿਰੇ ਹੀ ਲੁੱਟੀ ਜਾ ਰਹੀ ਹਾਂ ਮੇਰੇ ਬਾਪ ਨੇ ਮੈਨੂੰ ਇੱਕ ਕੋੜੀ ਪਿੰਗਲੇ ਦੇ ਨਾਲ ਵਿਆਇਆ ਸੀ ਅੱਜ ਸਵੇਰੇ ਉਸ ਕੋੜੀ ਪਤੀ ਨੂੰ 베ਰੀ ਹੀਠਾਂ ਛੱਡ ਕੇ ਸੁਲਤਾਨਵਿੰਡ ਪਿੰਡ ਦੇ ਵਿੱਚ ਰੋਟੀ ਮੰਗਣ ਵਾਸਤੇ ਗਈ ਸਾਂ ਮੁੜ ਕੇ ਆਈਆਂ ਤਾਂ ਮੇਰਾ ਪਤੀ ਉੱਥੇ ਹੈ ਹੀ ਨਹੀਂ ਸੀ ਇਹ ਉਪਰਾ ਗੱਭਰੂ ਤੇ ਸੂਰਤ ਤੋਂ ਤਾਂ ਉਸਦੇ ਹੀ ਵਰਗਾ ਪ੍ਰਤੀਤ ਹੁੰਦਾ ਪਰ ਇਹ ਕੋੜੀ ਨਹੀਂ ਹੈ ਹੋ ਸਕਦਾ ਹੈ ਕਿ ਸੂਰਤ ਮਿਲਦੇ ਜੁਲਦੇ ਵੇਖ ਕੇ ਇਸ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੋਵੇ ਮੈਂ ਧਰਮ ਦੀ ਪਾਲਣਾ ਕਰਨਾ ਚਾਹੁੰਦੀ ਹਾਂ ਬਾਪ ਦੇ ਦਿੱਤੇ ਪਤੀ ਨੂੰ ਹੀ ਪਤੀ ਮੈਂ ਮੰਨਣਾ ਹੈ ਮੇਰਾ ਨਿਆਂ ਕਰੋ ਮੇਰਾ ਪਤੀ ਮੈਨੂੰ ਲੱਭ ਦਿਓ ਮੇਰਾ ਧਰਮ ਨਾ ਪ੍ਰੇਸ਼ਟ ਹੋਵੇ ਮੈਂ ਪਤੀ ਪ੍ਰਤਾ ਇਸਤਰੀ ਹਾਂ ਕਿਤੇ ਪਾਪਣ ਨਾ ਬਣ ਜਾ ਸਤਗੁਰੂ ਜੀ ਨੇ ਉਸਦੇ ਪਤੀ ਦੇ ਕੋਲੋਂ ਸਾਰੀ ਵਾਰਤਾ ਸੁਣੀ ਦੋਹਾਂ ਦੇ ਬਿਆਨ ਸੁਣਨ ਪਿੱਛੋਂ ਸਤਗੁਰੂ ਜੀ ਆਪ ਸਿੰਘਾਸਨ ਤੋਂ ਉੱਠੇ ਤੇ ਉਸ ਥਾਂ ਪਹੁੰਚੇ ਜਿੱਥੇ ਪਿੰਗਲੇ ਨੇ ਇਸ਼ਨਾਨ ਕੀਤਾ ਸੀ ਉਸ ਸਥਾਨ ਨੂੰ ਦੇਖ ਕੇ ਗੁਰੂ ਜੀ ਬੋਲੇ ਪੁੱਤਰੀ ਇਹ ਤੇਰਾ ਪਤੀ ਹੈ ਜੋ ਹੀ ਆਖਦਾ ਹੈ ਸੋ ਠੀਕ ਹੈ ਇਹ ਦੁੱਖ ਭੰਜਨੀ ਬੇਰੀ ਹੈ ਇਹ ਨਿਰਮਲ ਜਲ ਵਾਲੀ ਛਪੜੀ ਨਹੀਂ ਸਗੋ ਅੰਮ੍ਰਿਤ ਦਾ ਕੁੰਡ ਹੈ ਇੱਥੇ ਸਰੋਵਰ ਤਿਆਰ ਹੋਵੇਗਾ ਕਲਯੁਗ ਦੇ ਹਜ਼ਾਰਾਂ ਜੀਵ ਇਥੋਂ ਇਸ਼ਨਾਨ ਕਰਕੇ ਰਾਜੀ ਹੋਣਗੇ ਇਹ ਸਥਾਨ ਸੰਸਾਰ ਦਾ ਮਹਾਨ ਤੀਰਥ ਬਣੇਗਾ ਪਤੀ ਦੇਵਤਾ ਦੇ ਚਰਨੀ ਲੱਗ ਤੇਰੇ ਸਿਦਕ ਨੇ ਤੇਰਾ ਬੇੜਾ ਪਾਰ ਕਰ ਦਿੱਤਾ ਹੈ ਤੇਰੇ ਬਾਪ ਨੂੰ ਜੋ ਹੰਕਾਰ ਸੀ ਉਹ ਦੂਰ ਹੋ ਗਿਆ ਇੱਧਰ ਤੇਰਾ ਪਤੀ ਰਾਜੀ ਹੋ ਗਿਆ ਉੱਧਰ ਤੇਰੇ ਬਾਪ ਦਾ ਧਨ ਡਾਕੂਆਂ ਨੇ ਲੁੱਟ ਲਿਆ ਹੈ ਉਹ ਹੁਣ ਕੰਗਾਲ ਹੋ ਗਿਆ ਅੱਜ ਉਹ ਤੰਗ ਹੈ ਹੁਣ ਧੀਆ ਨੂੰ ਨਹੀਂ ਪੁੱਛੇਗਾ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੇ ਗੁਰਾਂ ਦਾ ਇਹ ਬਚਨ ਸੁਣ ਕੇ ਰਜਨੀ ਨੂੰ ਤਸੱਲੀ ਹੋ ਗਈ ਉਸਨੇ ਉਸੇ ਸਮੇਂ ਆਪਣੇ ਪਤੀ ਦੇ ਪੈਰਾਂ ਉੱਪਰ ਸਿਰ ਰੱਖ ਦਿੱਤਾ ਵੱਧ ਘੱਟ ਜੋ ਬਚਨ ਬੋਲੇ ਉਨ੍ਹਾਂ ਦੀ ਖਿਮਾ ਮੰਗੀ ਤੇ ਖੁਸ਼ੀ ਦੇ ਨਾਲ ਗੁਰੂ ਜੀ ਦੇ ਚਰਨਾਂ ਦੇ ਵਿੱਚ ਰਹਿਣ ਲੱਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ